ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ ਗਿਆਰਾਂ, ਪੌਣੇ ਗਿਆਰਾਂ ਹੋਏ ਆ ਅਸਲ ਦੇ ਵਿੱਚ, ਤੇ ਆਪਾਂ ਰੈਡੀ ਸ਼ੈਡੀ ਹੋ ਗਏ ਆ। ਰੈਡੀ ਸ਼ੈਡੀ ਹੋ ਕੇ ਤੁਹਾਨੂੰ ਪਤਾ ਅੱਜ ਸੋਲਾਂ ਤਰੀਕ ਆ, ਅੱਜ ਤਜਿੰਦਰ ਬਾਈ ਦਾ ਹੈਗਾ ਜਨਮ ਦਿਨ। ਤੇ ਦੂਜੇ ਨੰਬਰ ਤੇ ਆਪਾਂ ਲੈ ਕੇ ਜਾਣੀ ਸੀ ਕਿਰਨਾਂ ਭੈਣ ਦੀ ਦੀਵਾਲੀ ਤੇ ਸੰਧਾਰਾ ਜਿਹੜਾ ਉਹਦਾ ਹਜੇ ਪੈਂਡਿੰਗ ਪਿਆ ਸੀਗਾ ਹਨਾ ਉਹ। ਤੇ ਬਾਕੀ ਆਪਾਂ ਸਾਰੇ ਜਣਿਆਂ ਨੇ ਜਾਣਾ, ਵੱਡੀ ਭੈਣ ਕਨੇ ਵੀ ਜਾਣਾ, ਉਹਨਾਂ ਨੂੰ ਵੀ ਚੜਾਉਣਾ, ਤੇ ਬੇਅੰਤ ਬਾਈ ਨੇ ਵੀ ਆਪਣੇ ਨਾਲ ਹੀ ਜਾਣਾ। ਆਪਾਂ ਪੰਜ ਜਣੇ ਆ ਤੇ ਤਿੰਨ ਜਵਾਕ ਆ, ਅੱਠ ਜਣੇ ਆ ਆਪਾਂ, ਤੇ ਆਪਾਂ ਗੱਡੀ ਤੇ ਜਾਣਾ। ਤੇ ਮਨਦੀਪ ਤਾਂ ਬਾਈ ਬੱਸ ਪਹੁੰਚ ਗਈ, ਸਵੇਰੇ ਪਹੁੰਚ ਗਈ ਉੱਥੇ। ਤੇ ਬਾਕੀ ਅਸੀਂ ਲੇਟ ਆਏ ਹੋ ਗਏ ਵੀ ਵੱਡੇ ਬਾਈ ਨੂੰ ਕੰਮ ਸੀਗਾ, ਉਹਨਾਂ ਦੇ ਚੱਕੀ ਦਾ ਕੋਈ ਕੰਮ ਸੀਗਾ, ਤੇ ਉਹ ਕਹਿੰਦੇ ਵੀ ਮੈਨੂੰ ਗਿਆਰਾਂ ਕੁ ਵੱਜ ਜਾਣਗੇ, ਵੀ ਗਿਆਰਾਂ ਕੁ ਵਜੇ ਤੁਰਿਆ ਜਾਣਾ, ਕਿਉਂਕਿ ਫਿਰ ਦੂਰ ਦੀ ਵਾਟ ਆ, ਰਾਤ ਲੱਗੂਗੀ, ਫਿਰ ਉਹ ਵੀ ਆਪਦਾ ਕੰਮ ਕਰਨ ਨਿਬੇੜ ਕੇ ਤੁਰਨਗੇ ਹਨਾ। ਤੇ ਚਲੋ ਜੀ, ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ ਤੇ ਵੇਖਦੇ ਹਾਂ ਕੀ ਬਣਦਾ ਜੁੜਦਾ ਹਨਾ ਅੱਜ ਦੇ ਵਲੌਗ ਦੇ ਵਿੱਚ। ਤੇ ਕਰਦੇ ਹਾਂ ਤਿਆਰੀ ਸੰਧਾਰੇ ਦੀ ਤੇ ਦੀਵਾਲੀ ਦਾ ਸਮਾਨ ਤਾਂ ਰਾਹ ਚੋਂ ਲੈਣਾ। ਉਹ ਵੀ ਬਾਰਾਂ ਵੱਜ ਚੁੱਕੇ ਆ, ਮੋਦੀ ਪੌਣੀ ਗੱਡੀ ਦੇ ਵਿੱਚ ਆ ਚੁੱਕੇ ਆ। ਨਹੀਂ ਡਰਾਮੇ ਕਰਦੀ
ਮੋਦੀ, ਸਤਿ ਸ਼੍ਰੀ ਅਕਾਲ ਬੁਲਾ ਦੇ।
ਬਾਜੀ ਯਾਰ, ਕਿਸੇ ਟਾਈਮ ਲਾਉਣਗੇ। ਉਹਨੇ ਆਪਾਂ ਗੱਡੀ ਗੱਡੀ ਮੋੜ ਦਗੇ
ਭਾਜੀ ਭਾਜੀ ਕਾਹਦਾ ਕਰਨਾ ਲੱਗੀ ਤੂੰ?
ਬਾਈ ਵਰਗੇ।
ਲਓ ਵੀ ਆਪਾਂ ਨੂੰ ਜੁਆਇਨ ਕਰ ਲਿਆ ਆ ਮਿਸਟਰ ਬੇਅੰਤ ਸਿੰਘ ਸੰਧੂ ਨੇ।
ਹੁਣ ਸਵਾਰੀਆਂ ਪੂਰੀਆਂ ਹੋਈਆਂ।
ਜੇ ਮਨਦੀਪ ਕੌਰ ਸੰਧੂ ਵੀ ਹੁੰਦੀ ਫੇਰ ਆਪਾਂ ਨੂੰ ਵੱਡੀ ਗੱਡੀ ਲੈ ਕੇ ਜਾਣੀ ਪੈਣੀ ਸੀ ਹਨਾ ਵੀਰੇ, ਫਿਰ ਦੋ ਲੈ ਕੇ ਜਾਣੀਆਂ ਪੈਣੀਆਂ ਸੀ।
ਤੇ ਦੋ
ਬਾਈ ਵਿਚਾਰਾ ਬਾਈ ਵਿਚਾਰੇ ਨੂੰ ਪਾਣੀ ਵੀ ਨਹੀਂ ਦਿੱਤਾ।
ਹੁਣ ਤਾਂ ਗੱਲ ਪੰਜਾਂ ਮਿੰਟਾਂ ਚ
ਬਾਈ ਕਹਿੰਦਾ, ਮੈਂ ਤਾਂ ਕਿਹਾ, ਮੈਂ ਕਿਹਾ ਅਸੀਂ ਤਾਂ ਗੱਡੀ ਵੀ ਨਹੀਂ ਰੋਕੀ ਕਿਤੇ। ਬਾਈ ਕਹਿੰਦਾ ਮੈਂ ਤਾਂ ਪਾਣੀ ਵੀ ਨਹੀਂ ਪੀਤਾ। ਮੈਂ ਕਿਹਾ ਪਾਣੀ ਦੀਆਂ ਤਾਂ ਤਿੰਨ ਬੋਤਲਾਂ ਆ। ਬਾਈ ਨੂੰ ਲੱਗਾ ਖਣੀ ਉਹ ਸਿਪਰੇ ਪਿਆ ਕੱਲਾ।
ਪਾਣੀ ਤਾਂ ਮੈਂ ਭਰ ਕੇ ਲਿਆਇਆ ਸੀਗਾ।
ਲਓ ਬਈ ਅਸੀਂ ਪਹੁੰਚ ਗਏ। ਕਿੱਥੇ ਪਹੁੰਚ ਗਏ ਅਸੀਂ?
ਬੰਗਾ।
ਬੰਗਾ,
ਆਪਾਂ ਭਗਤ ਸਿੰਘ ਦੇ ਪਿੰਡ ਪਹੁੰਚ ਗਏ।
ਰੂਪਨਗਰ ਨੌਰਾ।
ਦੂਜਾ ਆਪਣਾ
ਭਗਤ ਸਿੰਘ ਦੇ ਘਰੇ ਵਗ ਗਏ ਸੀਗਾ।
ਬਾਈ ਐਨਕਾਂ ਲਾ ਲਈਆਂ। ਤਕਦੀਰ ਦੇਖ, ਮੂਹਰੇ ਬੈਠੀ ਆ ਜਵਾਕ ਜੱਲੇ ਤਾਂ ਸੌਂ ਵੀ ਗਏ। ਦੋ ਦੋ ਸ਼ਿਫਟਾਂ ਲਾ ਵੀ ਲਈਆਂ ਸਮਰ ਨੇ ਤਾਂ, ਬਾਕੀ ਤਾਂ ਜਾਗਦੇ ਹੀ ਆ। ਜੇ ਨੋ ਮੋਹਦੀਪ ਵੀ ਸੌਂ ਲਈ, ਉਹ ਨਹੀਂ ਸੁੱਤੀ।
ਖਟਕੜ ਕਲਾਂ।
ਚਲੋ ਪਹੁੰਚਣ ਵਾਲੇ ਹੀ ਆ ਅਸੀਂ।
ਇੱਥੇ ਰੈਲੀ ਰੱਖੀ ਸੀ ਮਨਪ੍ਰੀਤ।
ਲੈ ਲੈ
ਤੇ ਉਹ ਟੋਕਰੀ ਜੀ ਤਾਂ ਮੈਂ ਪੁੱਛ ਕੇ ਆਉਣਾ ਜੇ ਮਿਲ ਗਈ ਤਾਂ।
ਦੇਖ ਲਓ, ਮਿਲ ਜਾਣੀ।
ਤੇ ਦੂਜਾ ਫਰੂਟ।
ਦੀਦੀ ਦੀ ਦੀਵਾਲੀ, ਉਹਦਾ ਵਿਚਾਰੀ ਦਾ ਸੰਧਾਰਾ ਵੀ ਸੰਧਾਰਾ ਵੀ ਨੀ ਦਿੱਤਾ ਉਦੋਂ, ਤੇ ਸੰਧਾਰਾ ਵੀ ਇਕੱਠਾ। ਇਹ ਭੂਆ ਦਾ ਆ, ਕਿੰਨੂ ਭੂਆ ਦਾ।
ਤੁਸੀਂ ਲੈ ਲਓ, ਜਾਓ ਡੈਡੀ ਨੂੰ ਕਹਿ ਦੋ, ਡੈਡੀ ਤੋਂ ਚੀਜ਼ੀ ਲੈ ਲਓ। ਉਹ ਵੇ ਕੀ ਕਰਦੇ ਆ ਬਾਈ, ਫੁੱਫੜ ਜੀ ਉਹਨੇ ਕੀ ਕਰਦੇ ਆ, ਜਾਂ ਫੁੱਫੜ ਜੀ ਨੂੰ ਕਹਿ ਦੇ।
ਲੋ ਵੀ ਪਹੁੰਚ ਗਈ ਸੰਗਤ ਮਹਿੰਦਪੁਰ। ਸਤਿ ਸ੍ਰੀ ਅਕਾਲ ਜੀ।
ਇਹਦਾ ਤਾਂ ਨਹੀਂ ਮੈਨੂੰ ਪਤਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਉਹ ਫਿਰ ਉੱਥੇ ਉਹ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਊਗਾ ਨਾ।
ਰਵੋ ਫਿਰ ਗੁੱਸੇ ਸਾਰੇ, ਜਿਹਨੇ ਗੁੱਸੇ ਹੋਣਾ ਹੋ।
ਚਲੋ।
ਹਾਂ, ਕਰੀਰ ਵਾਲੇ ਕੋਲੇ ਵੀ ਚੱਲੀ ਜਾਂਦਾ ਇੱਕ, ਕੋਟਲੀ ਵਾਲੇ ਕੋਲੇ ਵੀ ਚੱਲੀ ਜਾਂਦਾ। ਅੱਛਾ।
ਲਓ ਵੀ ਸੇਵਾ ਹੋ ਰਹੀ ਆ।
ਲਾਲੀ ਦੋ ਦੋ ਖਾ ਲਾ। ਚੱਕੋ ਵੀਰੇ, ਲਓ ਪਾਓ ਸਾਰੇ, ਚੱਕੋ ਲਓ।
ਚੱਕੋ ਜੀ।
ਮੈਂ ਪਾ ਦੂੰਗੀ, ਮੈਂ ਪਾ ਲੈਂਦੀ ਵੀਰੇ, ਇੱਕ ਮਿੰਟ। ਮੈਂ ਕਿਹਾ ਜਿੰਨੇ ਜਿੰਨੇ ਖਾਣੇ ਆ ਚੱਕ ਲਓ।
ਲਓ ਵੀ ਸਾਰੇ ਜਣੇ ਰੈਡੀ ਸ਼ੈਡੀ ਹੋ ਗਏ ਤੇ ਬਾਈ ਹੋਰਾਂ ਨੇ ਘਰ ਦਾ ਕੰਮ ਕਰਵਾਤਾ, ਇੱਦਾਂ ਰੈਨੋਵੇਟ ਕਰਵਾਤਾ। ਇੱਧਰ ਤਿਆਰੀਆਂ ਸ਼ਿਆਰੀਆਂ ਲੈ ਘੱਗਰੀਆਂ ਪਾਈਆਂ।
ਸਾਰਿਆਂ ਨੇ ਅੱਜ ਇੱਕ ਨਾ ਮਾਊਸ ਚੱਕ ਲਿਆ, ਚੱਕ ਲਿਆ।
ਬਾਈ ਵਰਗੇ ਰੈਡੀ ਆ। ਅਸੀਂ ਵੈਸੇ ਰੈਡੀ ਤਾਂ ਬਹੁਤ ਚਿਰ ਦੇ ਤੇ ਪਰ ਗੱਲਾਂ ਮਾਰਨ ਲੱਗੇ ਹੋਏ ਸੀਗੇ ਤੇ ਅਸੀਂ ਸੋਚਿਆ ਵੀ ਫਿਰ ਅਸੀਂ ਸੋਚਿਆ ਵੀ ਪਾਰਟੀ ਵੀ ਅੱਜ।
ਕੀ ਕਰੀ ਚੱਲੋ।
ਨਾਲ ਨੂਲ ਵਾਲਾ ਤਾਂ ਕੋਈ ਸੀਨ ਨਹੀਂ ਹੈਗਾ, ਤਿਆਰ ਤਾਂ ਉਧਰ ਹੀ,
ਮੈਂ ਤਾਂ ਮੈਂ ਕੋਲੇ ਖੜਾ।
ਤਿਆਰ ਤਾਂ ਵੱਡੀ ਮਨਦੀਪ, ਤਿਆਰ ਤਾਂ ਵੱਡੀ ਗੱਡੀ 'ਚ ਬੈਠਣ ਨੂੰ ਖੜੇ ਆ ਤੇ ਹੁਣ ਸਾਡੇ ਮੂੰਹ ਤੇ ਆਖੀ ਜਾਂਦੇ ਆ।
ਆਪਾਂ ਸਮਝੌਤਾ ਕਰੀਏ ਪਹਿਲਾਂ।
ਹਮ, ਆਪਾਂ ਆਪਾਂ ਦੋਨੇ ਸਮਝੌਤੇਦਾਰ ਆ।
ਹਾਂ, ਆਪਾਂ ਤੁਸੀਂ ਮੈਨੂੰ ਖਿੱਚਦੇ ਬਹੁਤ ਆ ਬਈ, ਕੀ ਗੱਲ ਹੈ ਦੱਸੋ।
Happy birthday, birthday boy, birthday boy.
ਕੈਮਰੇ ਕੈਮਰੇ ਵੱਜ ਗਏ।
ਇੱਧਰ ਹੋ ਜਾ ਮੋਹਨਦੀਪ।
ਮੋਦੀ ਮੋਦੀ
ਚਲੋ ਵੀਰ ਜੀ, ਤੁਸੀਂ ਉੱਧਰ ਆ ਜਾਓ ਵੱਡੀ ਗੱਡੀ। ਵੀਰ ਜੀ ਹੱਸੀ ਜਾਂਦੇ, ਲੈ ਦੱਸ। ਓਏ ਲਓ ਬਈ,
ਕਿਹੜਾ?
ਲੋ ਵੀ ਅੱਜ ਪਹਿਲੀ ਵਾਰ ਮਨਦੀਪ ਨੇ ਵੀ ਪਾਈ ਆ ਸਕਰਟ।
ਹਾਈ। ਹਮ
ਮੈਂ ਤਾਂ ਪਾਉਣੀ ਆ ਵੈਸੇ ਪਹਿਲਾਂ ਵੀ, ਮਨਦੀਪ ਨੇ ਤੇ ਦੀਦੀ ਨੇ ਪਹਿਲੀ ਵਾਰ ਪਾਈ ਆ, ਮੈਂ ਦੀਪੂ ਦੀਦੀ ਨੇ ਤਾਂ।
ਪਹਿਲੀ ਵਾਰ ਪਾਈ ਮੈਂ। ਹਮ
ਤੇ ਮਨਦੀਪ ਹੈਲੋ ਤਾਂ ਕਰਦੇ ਸਾਡੇ ਵਲੌਗ 'ਚ।
Hello guys, hi my fans.
ਇਹ ਤਾਂ ਇਹਦਾ ਪੈਟ ਡਾਇਲੋਗ ਆ, ਹਾਈ ਮਾਈ ਫੈਨ। ਤੇ ਬੇਅੰਤ ਵੀਰੇ ਦੀ ਅਸੀਂ ਕਰਾ ਲਈ ਕੱਲ ਦੀ ਛੁੱਟੀ ਕਿ ਨਹੀਂ ਵੀਰੇ? ਦਿਮਾਗ ਵਾ।
ਕੱਲ ਦੀ ਛੁੱਟੀ ਆਏ ਆ, ਪਰਸੋਂ ਦੀ ਨਹੀਂ ਛੁੱਟੀ।
ਕੱਲ ਦੀ ਛੁੱਟੀ। ਹੂੰ।
ਹਾਂ,
ਤੇ ਪਰਸੋਂ ਤਾਂ ਫਿਰ ਸਵੇਰੇ ਹੀ ਜਾ ਵੜਨਾ ਆਪਾਂ।
ਤੇ ਬਾਈ ਦੇ ਸਕੂਲ ਟਾਈਮ ਨੂੰ ਤਾਂ ਫੇਰ ਵੀ ਫੇਰ ਵੀ ਨਹੀਂ ਪਹੁੰਚਣਾ।
ਸਿੱਧਾ ਸਕੂਲ ਚ ਐਂਟਰੀ ਕਰਵਾ ਦੇ ਜਾਂਦਾ ਸਾਢੇ ਅੱਠ ਤੱਕ।
ਸੁਨੇਹਾ ਇੰਨੀ ਤੁਰਨਾ ਪੈਣਾ।
ਹੋਰ ਠੀਕ ਆ ਮਨਦੀਪ? ਮਿਸ ਕੀਤਾ ਸਾਨੂੰ?
ਹੈ ਬਹੁਤ ਮੈਂ ਤਾਂ ਗਾਲਾਂ ਮੈਂ ਹੁਣ ਕੀ ਬੋਲਾਂ,
ਮਿਸ ਕੀਤਾ?
ਕਮਲੇ ਹੀ ਹੋ ਗਏ ਮੈਂ
ਬਹੁਤ ਮਿਸ ਕੀਤਾ ਮੈਂ ਤਾਂ। ਚੱਲ ਕੋਈ ਨਹੀਂ, ਹੁਣ ਅਸੀਂ ਚੱਲੇ ਆ,
ਅੱਧਾ ਟਾਈਮ ਆਈ ਵੇਸਟ ਕਰਤਾ।
ਅਸੀਂ ਹੁਣ ਚੱਲੇ ਆ ਲੋਕੇਸ਼ਨ ਤੇ, ਤੇ ਉੱਥੇ ਜਾ ਕੇ ਤੁਹਾਨੂੰ
ਲੋਕੇਸ਼ਨ ਗਏ ਸਮੁੰਦੜੇ।
ਸਮੁੰਦੜੇ ਵੀ ਜਿੱਥੇ ਖਾਣਾ ਖਾਣਾ ਲੋਕੇਸ਼ਨ ਹੀ ਹੁੰਦੀ ਆ, ਮਤਲਬ ਜਿੱਥੇ ਬਰਥਡੇ ਸੈਲੀਬ੍ਰੇਟ ਕਰਨਾ, ਲੋਕੇਸ਼ਨ ਹੀ ਕਹਿ ਦਿੰਦੇ ਆ ਉਹਨੂੰ।
ਹੂੰ
ਤੇ ਉੱਥੇ ਚੱਲੇ ਆ, ਭਾਵੇਂ ਉਹ ਗੱਡੀਆਂ 'ਚ ਭਾਵੇਂ ਉਹ ਗੱਡੀਆਂ 'ਚ ਪੂਰੇ ਵੀ ਨਾ ਆਣ।
ਪੂਰੇ ਨਾ ਹੋਣ।
ਪੰਜ ਛੇ ਤਾਂ ਜਾਣੇ ਆ, ਸਕਾਰਪੀਓ ਏਡੀ ਤੇ ਗੱਡੀ ਆ।
ਮੈਂ ਕਿਹਾ ਪੂਰੇ ਵੀ ਨਾ ਆਉਣ ਤੇ ਆਪਾਂ ਕਿੱਦਾਂ ਆਰਾਮ ਨਾਲ ਆ ਗਏ ਆ, ਉਹਨਾਂ ਨੂੰ ਪੁੱਛਿਆ ਪਾਛਿਆ ਵੀ ਨਹੀਂ।
ਕੋਈ ਨਹੀਂ, ਆ ਜਾਣਗੇ।
ਚਲੋ ਜੋਤ।
ਆਪਣੀ ਗੱਡੀ 'ਚ। ਦੱਸ ਤੂੰ ਦੱਸ ਹੁਣ ਵੀ ਮੈਂ ਹੀ ਦੱਸਾਂ, ਫੇਰ ਮੈਂ ਦੱਸਾਂ,
ਕੀ ਦੱਸਾਂ? ਜੋਤ ਨੇ ਮੈਨੂੰ ਐਡਵਾਈਸ ਦਿੱਤੀ ਸੀਗੀ ਕਿ ਵੀਡੀਓ ਪਾਇਆ ਕਰ ਗਾ ਕੇ Song, ਤੇ ਇਹਨੂੰ ਨਾ ਦਸ ਮਿੰਟ ਹੋ ਗਏ ਇੱਕੋ ਲਾਈਨ ਦੱਸਦੀ ਹੋਈ ਨੂੰ।
ਕਿਉਂਕਿ ਇਹਦੀ ਆਵਾਜ਼ ਸੋਹਣੀ ਆ। ਆਓ, ਉਹ ਆ ਗਏ, ਉਹ ਵੇ ਉੱਥੇ।
ਚਲੋ ਜੀ, ਆ ਗਏ ਆਪਾਂ ਜਿੱਥੇ ਜੀ ਜੀਜੂ ਦਾ ਬਰਥਡੇ ਸੈਲੀਬ੍ਰੇਟ ਕਰਨਾ ਹੈ। ਜੀਜੂ ਕਮੈਂਟ ਵੀ ਮੈਂ ਜੀਜੂ ਲਿਖ ਕੇ ਪਾਇਆ।
ਆਓ ਜੀ। ਮੰਮੀ ਵੀ ਐਡ
ਕੈਮਰਾਮੈਨ, ਰੀਲ ਵੂਮੈਨ।
ਨਹੀਂ, ਮੈਂ ਫੋਨ ਇੱਕ ਵੀਡੀਓ ਕਾਲ ਇੱਕ ਲਾਈਵ।
ਚਲੋ ਚਲੋ ਬੱਚਾ ਪਾਰਟੀ, ਚਲੋ ਸਾਰੇ ਨੇ ਚਲੋ। ਮੋਦੀ ਪੰਜਾਬ ਹੁਣ।
ਆ ਜਾਓ, ਆ ਜਾਓ।
ਆਪਾਂ ਇੱਥੇ ਬੈਠ ਕੇ
ਮੈਂ ਕਿਹਨੂੰ ਕਿਹਨੂੰ ਚੱਕੂੰਗੀ?
ਇੱਥੇ ਬਹਿ ਜਾ। ਆ ਜਾ, ਆ ਜਾ, ਆ ਜਾ, ਤੂੰ ਇੱਧਰ ਆ ਜਾ, ਇੱਧਰ ਆ ਜਾ ਮੇਰੇ ਪੁੱਤ।
ਆਪੇ ਪਹੁੰਚ ਗਿਆ।
ਚਲੋ ਗੱਡੀ ਆ ਜਾ, ਆ ਜਾ, ਇੱਧਰ ਘੁਮਾਓ, ਇੱਧਰ ਜੋਰੇ।
ਹੱਥ ਲਾਓ, ਹੱਥ ਲਾਓ, ਚਲੋ।
ਇਹ ਆਓ।
ਚਲੋ, happy birthday to you, happy birthday to you, happy birthday dear Jiju,
Nagra.
birthday to you.
ਖਵਾ ਦੋ ਹੁਣ, ਖਵਾ ਦੋ।
ਅੱਗੇ ਹੋ ਚੱਲੇ।
ਇੱਥੇ ਨਹੀਂ ਬਹਿ ਹੋਣਾ ਪੁੱਤ, ਖੜ ਜਾ ਇੱਕ ਮਿੰਟ। ਏ ਆ ਜਾ, ਆ ਜਾ।
ਰੁੱਸ ਗਿਆ ਉਹ।
ਆ ਜਾ ਲੈ ਵੀ।
ਚਲੋ ਫੋਟੋ ਕਰਾ ਲਓ ਇੱਕ।
ਨਾ।
ਭੂਆ ਜੀ।
ਕਰੋ।
ਆ ਜਾ ਇੱਧਰ ਆ, ਓਏ ਇੱਧਰ ਆ।
ਭਾਜੀ।
ਆ ਲੈਣਾ।
ਫੋਟੋ ਸਾਹਮਣੇ ਜਾ ਕੇ।
ਆ ਲਓ।
ਚਲੋ ਜੀ। ਇਹ
ਹੂੰ ਉਧਰ ਫੋਟੋ ਕਰੋ ਪਹਿਲਾਂ, ਚੀਜ਼ ਕਰੋ ਚੀਜ਼।
ਸਾਹਮਣੇ ਜੀ,
ਉਧਰ ਫੋਟੋ ਕਰੀਏ ਫੋਟੋ।
ਸਾਹਮਣੇ।
ਆਵੇ ਆਓ ਫੋਟੋ। ਆ ਲੋਲੀਪੌਪ ਫੜਾ ਦਿਓ।
ਆ ਦੇ ਦੇ ਇਹਨੂੰ, ਆ ਲੈ ਆ ਲੈ ਆ ਲੈ।
ਦੇ ਦੋ, ਦੇ ਦੋ ਉਹਨੂੰ ਵੀ ਦੇ ਦੋ।
ਚਲੋ
ਕਿਰਨ, ਇਹਨੂੰ ਦੂਜਾ ਕਰੀ ਜਾਣ ਦੇ, ਕੀ ਕਰਦੀ ਆ। ਤੁਸੀਂ ਸਾਹਮਣੇ ਫੋਟੋ ਕਰਾ ਲਓ।
ਥੱਲੇ ਤਾਰ ਦੋ ਉਹਨਾਂ ਨੂੰ, ਥੱਲੇ ਤਾਰ ਦੋ,
ਚਲੋ ਖੇਡੋ ਹੁਣ,
ਥੱਲੇ ਲਾ ਦਿਓ।
ਥੱਲੇ ਲਾ ਦੋ ਇਹਨੂੰ ਵੀ।
ਆ ਜਾਓ ਹੁਣ, ਚਲੋ ਬਸ।
ਖੇਡੋ ਜਾਓ।
ਇੱਕ ਵਾਰੀ ਦੇਖਾਂਗੇ ਤੇ ਜੀ।
ਅੱਛਾ ਵੀ ਬਾਕੀ ਫੋਟੋਆਂ ਬਾਅਦ ਚ, ਪਹਿਲਾਂ ਫੋਟੋ ਲਿਆ।
ਸਾਹਮਣੇ।
ਆਓ ਬਾਈ, ਤੁਸੀਂ ਦੋਨੋਂ ਜਾਣੇ ਆਓ, ਟੀਮ ਵਾਲੇ, ਸਾਡੀ ਟੀਮ।
ਸਾਹਮਣੇ। ਆ ਫੜ।
ਲਾਈਵ ਲਾਈਵ ਚੱਲ ਰਿਹਾ।
ਹਾਂਜੀ।
ਓਕੇ,
ਬਸ ਚੱਲੀ ਜਾਂਦਾ।
ਬਾਈ ਬੇਅੰਤ ਕਿੱਧਰ ਗਏ?
ਆ ਬਟਨ ਤੋਂ ਕੱਟਿਆ ਜਾਂਦਾ
ਆ ਫੜਿਓ, ਐਦਾਂ ਦੋਨੇ
ਹਾਂ
ਕਿੱਧਰ?
ਫੜ ਲਿਓ।
ਕੱਟਿਆ
ਪਹਿਲਾਂ ਉਹ ਕਰ ਲੈਂਦੇ ਨਾ।
ਬਾਅਦ ਕਰ ਲੈਣੇ ਫੋਟੋਆਂ ਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾ।
ਤਕਦੀਰ ਮੇਨ ਜਾਂ ਤਕਦੀਰ
ਗਿਫਟ ਹੀ ਤੁਹਾਡੇ ਸਾਡੇ ਵੱਲੋਂ ਤੁਹਾਨੂੰ ਇੱਕ ਗਾਣਾ ਡੋਨੇਟ ਕੀਤਾ ਜਾਂਦਾ।
Thank you. ਆ ਜਾਓ ਰੇਣੂ, ਆ ਜਾਓ। ਲਓ ਭਾਈ, ਸਾਰੀ ਇੰਸਟਾਗ੍ਰਾਮ ਫੈਮਿਲੀ ਨੂੰ ਸਾਡੇ ਸਾਰਿਆਂ ਵੱਲੋਂ ਮੇਰੇ ਬਰਥਡੇ ਦਾ ਗਿਫਟ ਤੁਹਾਡੇ ਲਈ। ਪੋਸਟ ਗਾਣਾ ਸਤਾਈ ਅਕਤੂਬਰ ਰਿਲੀਜ਼ ਕਰਨ ਜਾ ਰਹੇ ਹਾਂ, ਜਿਹਦੇ 'ਚ ਕਿ ਬਹੁਤ ਉਚੇਚਾ ਰੋਲ
ਸਾਡਾ ਪਹਿਲਾ ਗਾਣਾ ਆ।
ਮੈਂ ਕਿਹਾ ਬਾਈ ਉਹਨਾਂ ਨੇ ਨਿਭਾਇਆ। ਤੇ ਟਿੱਡੀ ਸਾਡੀ ਕਿੱਥੇ ਗਈ? ਤਕਦੀਰ ਆ ਜਾ।
ਉਹ ਤਕਦੀਰ ਨਹੀਂ ਆ, ਰਹਿ ਹੀ ਗਿਆ।
ਉਹ ਫੁੱਫੀਸ ਕੌਣ ਹੈ
ਇਹ ਸਾਡਾ ਬੱਚਾ ਤੇ ਸਕੂਲ ਗਿਆ ਸੀਗਾ।
ਇਹ? ਇਹ ਬੰਦੇ ਨੂੰ ਸਾਡੇ ਨੂੰ ਭਾਈ ਲੱਗਦੀਆਂ ਉਲਟੀਆਂ, ਇਹ ਤਾਂ ਕਰਕੇ ਨਹੀਂ ਪਹੁੰਚ ਸਕਿਆ।
ਇਹ ਸਕੂਲ ਗਿਆ ਸੀ।
ਤੇ ਸਾਰੇ ਭਾਈ ਸਪੋਰਟ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ। ਤੇ ਬਾਕੀ ਹੁਣ ਕੇਕ ਖਾ ਲਈਏ। ਚਲੋ
ਹਾਂ ਦੇਖੋ ਜੂਸ ਦਿਖਾਉਣਾ ਨਹੀਂ।
ਚਲੋ ਆਓ ਬਈ,
ਚੱਲ ਆਪਾਂ ਖਵਾਈ ਲਈਏ ਫਿਰ।
ਬਾਪੂ ਆ ਜਾਓ, ਉਹਨਾਂ ਨੂੰ ਖਵਾ ਲੈਣ। ਆ ਜਾਓ ਭੂਆ ਜੀ, ਆ ਜਾਓ,
ਆ ਜਾਓ, ਆ ਜਾਓ।
ਆ ਜਾਓ। ਖਾਣਾ ਖਾਣਾ।
ਘਰੇ ਗਿਫਟ ਦੇ ਦਿੰਦੇ
ਲੈ ਆਓ।
ਮੰਮਾ,
ਫੋਟੋ ਖਿੱਚਾਂ ਮੈਂ।
ਹਾਂ
ਤਾਂ ਮਿੰਟਾਂ 'ਚ ਹੀ ਖਵਾ ਜਾਂਦੇ ਆ,
ਨਾ ਬਈ
ਆਪ ਵੀ ਨਹੀਂ ਝਮਕਣ ਦਿੰਦੇ।
ਖੜ ਜਾਓ ਤੁਸੀਂ।
ਇੱਕ ਫੋਨ ਫੜ ਲਾ ਬਾਈ
ਨਾ ਪਹਿਲੇ ਫੋਟੋ ਖਿੱਚ ਲਓ ਭੂਆ ਜੀ ਦੀ।
ਇੱਕ ਮਿੰਟ, ਇੱਧਰ ਭਾਜੀ।
ਜਾ
ਭੂਆ ਜੀ ਚੱਲੋ। ਆਜੋ ਆਜੋ ਜੀ, ਤੁਸੀਂ ਜਾਓ ਨਾ।
ਤੂੰ ਨਾਲ ਆ ਜਾਣਾ ਕਰਨਾ।
ਨਹੀਂ, ਪਹਿਲਾਂ ਕਰਾ ਲਓ ਨਾ ਤੁਸੀਂ ਫੋਟੋ।
ਆ ਜਾ, ਕੋਈ ਨਹੀਂ, ਆ ਜਾ ਤੂੰ, ਤੇਰਾ ਵੀ ਨਾਲ ਹੀ ਆ। ਹਾਂ ਹਾਂਜੀ,
ਇਹਨਾਂ ਦੀ
ਉਹਨਾਂ
ਕੀ ਲੈਣਾ?
ਬਾਈ ਦਾ ਕੇਕ ਕੱਟਿਆ ਗਿਆ।
ਲਓ, ਇਹ ਨਹੀਂ
ਉਹ ਫੋਨ ਕੱਟਿਆ ਗਿਆ।
ਕੀ ਮਾਰਿਆ? ਅੱਖ 'ਚ ਕੀ ਮਾਰਿਆ ਹੈ? ਅੱਖ 'ਚ ਕਿਹਨੇ ਮਾਰਿਆ? ਦੀਦੀ ਨੇ ਅੱਖ 'ਚ ਮਾਰਿਆ।
ਲਓ ਜੀ,
ਚੱਲ ਠੀਕ ਆ, ਖੋਲ ਅੱਖ। ਕਿਉਂ ਮਾਰਿਆ? ਕਹਿੰਦਾ ਮੈਂ ਮਾਰਿਆ।
ਸਾਹਮਣੇ ਜੀ।
ਨਾ ਪੁੱਤ, ਮਾਰਨਾ ਨੀਗਾ,
ਚੱਲ ਖਵਾ ਲੈਣ।
ਹੂੰ
ਅੱਖ ਨਿਕਲ ਜੂਗੀ, ਅੱਖਾਂ ਥੋੜੀਆਂ ਥੋੜੀਆਂ ਖਰਾਬ ਹੋ ਜਾਣਗੀਆਂ। ਠੀਕ ਆ, ਠੀਕ ਆ।
ਹੂੰ
ਇਹਨੇ ਮਾਰਿਆ ਸੀ, ਸ਼ਮਨ ਨੇ ਮਾਰਿਆ ਸੀ ਹੈ।
ਖਿੱਚੋਗੇ ਫੋਟੋ?
ਅੱਖਾਂ 'ਚ ਨਾ ਮਾਰੋ ਪੁੱਤ ਇੱਕ ਦੂਜੇ ਦੇ।
ਚਲੋ ਪਾਣੀ।
ਆ ਕੇ ਕਹਿੰਦਾ ਮੈਂ ਮਾਰਿਆ।
ਸਹੀ ਹੈ ਫਿਰ, ਮੰਨ ਤਾਂ ਗਿਆ।
ਇੱਕ ਫੋਟੋ ਕਰ ਦੋ ਸਾਰਿਆਂ ਦੀ। ਮੈਂ ਇੱਕ ਫੋਟੋ
ਉਹ ਨਹੀਂ, ਮੇਰੀ ਗੱਲ ਸੁਣੋ,
ਤੇ
ਇੱਧਰ ਸਾਡੀ ਫੋਟੋ ਖਿੱਚ ਦੋ।
ਇੱਧਰ ਇੱਧਰ ਸਾਹਮਣੇ ਇੱਧਰ ਆ ਕੈਮਰਾ, ਫੋਟੋ।
ਇਹ ਬਾਅਦ ਕਰਾਂਗੇ ਆਪਾਂ, ਮੰਨਿਆ ਕਰ।
ਅੱਛਾ, ਭੂਆ ਨੂੰ ਨਹੀਂ।
ਓਏ ਆਪਾਂ ਬਾਅਦ ਕਰਾਂਗੇ, ਇਹ ਭੂਆ ਮੰਨਿਆ ਕਰ। ਮੇਰੀ ਗੱਲ ਸੁਣ, ਬਾਅਦ ਕਰੂੰਗਾ, ਘਰ ਜਾ ਕੇ ਤੁਹਾਡੇ ਨਾਲ ਹਿਸਾਬ ਕਰਦਾ ਮੈਂ।
ਕਰਦਾ ਮੈਂ।
ਫੋਟੋ ਕਰਾ ਲਓ, ਬਾਅਦ ਚ ਲਵੇੜ ਲਿਓ।
ਪਹਿਲਾਂ ਸਾਰਿਆਂ ਨੂੰ ਖਵਾ ਲੈਣ ਦੋ, ਬਾਅਦ ਚ ਕਰ ਲਿਓ।
ਤੇ ਇੱਧਰ ਸਾਹਮਣੇ ਇੱਧਰ ਆ ਫੋਟੋ।
ਹੋ ਜਾਣੀ ਆਪਣੀ ਟਾਈਮ ਤੇ।
ਮੈਨੂੰ ਕੰਮ ਤੇ ਆ।
ਠੀਕ ਹੈ ਜੀ।
ਚਲੋ।
ਵੀਰੇ, ਤੁਹਾਡੇ ਕੋਲ ਲਾਈਵ ਚੱਲ ਰਿਹਾ ਸਿੱਧਾ ਦੂਰਦਰਸ਼ਨ। ਇੱਕ ਮਿੰਟ, ਮੈਂ ਤਿੰਨ ਨਾਲ ਗੱਲ ਕਰਾਉਣੀ ਆ।
ਦੂਰਦਰਸ਼ਨ ਪ੍ਰਕਾਸ਼ਿਤ ਇੱਕ ਸੌ ਇੱਕ ਸੌ ਚਾਰ ਬਠਿੰਡਾ ਆਕਾਸ਼ਵਾਣੀ।
ਹਾਂਜੀ ਪੁੱਤਰੀ, ਵਧੀਆ ਵਧੀਆ ਮੇਰਾ ਪੁੱਤ, ਤੂੰ ਸੁਣਾ।
ਜਲੰਧਰ ਦੀ ਚੱਲ ਰਹੀ ਹੈ ਆਕਾਸ਼ਵਾਣੀ ਇਹ।
ਨਵਾਂ ਸ਼ਹਿਰ ਦੀ ਹੈ ਵੈਸੇ,
ਜਲੰਧਰ ਸਾਨੂੰ ਚੈਨਲ ਨਹੀਂ ਪਤਾ।
ਹਾਂ।
ਸਮੁੰਦੜੇ ਦੀ।
ਇਹ ਚੱਕ ਨੇ
ਜਲੰਧਰ ਸਾਨੂੰ ਚੈਨਲ ਨਹੀਂ ਪਤਾ।
ਸਹੀ ਹੈ ਫਿਰ।
ਇਹਨਾਂ ਨੇ ਮੈਨੂੰ ਲੱਗਦਾ ਇੱਕ ਦੂਜੇ ਦੀ ਅੱਖ ਹੀ ਕੱਢ ਦੇਣੀ ਅੱਜ, ਮਾਰ ਮਾਰ ਕੇ ਡੱਕੇ ਜਾ।
ਹਾਂ, ਇਹ ਤਾਂ ਕੌਣ ਹੈ?
ਹੈਪੀ ਐਨੀਵਰਸਰੀ ਰਹਿ ਗਿਆ।
ਕਰ ਦੇ ਇੱਕ ਮਿੰਟ, ਕਿਹਨੂੰ ਫੜੀ
ਕੋਈ ਨਾ, ਤੈਨੂੰ ਵੀਡੀਓ ਭੇਜ ਦਾਂਗੇ, ਠੀਕ ਹੈ? ਠੀਕ ਆ, ਠੀਕ ਆ, ਠੀਕ ਆ।
ਗਰਮ ਪਾ ਕਿਹੜਾ ਖਾਣਾ ਓਏ? ਹੂੰ,
ਲੋ ਲਾਈਵ
ਕਰ ਲੈਣਾ ਲੈ
ਆਨ ਬਾਨ ਸ਼ਾਨ ਪਾਰਟੀ ਦੀ ਤਾਂ ਹੁਣ ਚੱਲੀ ਹੈ।
ਇਹਦੀ ਪੱਟ ਥੋੜਾ ਪੁੱਤ, ਇਹ ਬਾਹਲਾ ਨਹੀਂ ਮੈਂ ਖੁੱਬਿਆ
ਕਿੰਨੇ ਪਾਵਾਂ? ਕੀ ਮੈਂ ਨਹੀਂ ਭਾਈ, ਮੈਂ ਕਿਨੇ ਪਾਈ ਆ?
ਇਹ ਤਾਂ ਮੈਂ ਭਾਈ ਹੈ
ਮੇਰੇ ਕੋਲ ਤਾਂ ਫੋਨ ਹੀ ਆਉਣਾ ਆ। ਚੱਲ
ਸਾਹਮਣੇ ਵੀ।
ਖੜ ਜਾ ਤਕਦੀਰ, ਗਿਫਟ ਕੋਈ ਨਹੀਂ ਆ ਦੇ ਤਾਂ ਦੇਣ ਦੇ।
ਆ ਫੁੱਫੜ ਜੀ ਦਾ ਆ ਤਕਦੀਰ, ਫੁੱਫੜ ਜੀ ਦਾ।
ਵੀਰ
ਬਈਰਾ ਕਹਿੰਦਾ ਪਾਉਣਾ ਹੈ।
ਮਗਰਲੀ ਜੇਬ ਚ ਪਾ ਲਓ। ਨਹੀਂ ਪਾ ਲੈਣੇ ਕੋਈ ਨਹੀਂ, ਮਗਰਲੀ ਜੇਬ ਚ ਪਾ ਲਓ।
ਹੋ ਗਈ ਫੋਟੋ, ਹੋ ਗਈ।
ਹਾਂ, ਫੋਟੋ ਹੋ ਗਈ ਉਹਨਾਂ ਦੀ, ਫੋਟੋ ਹੋ ਗਈ।
ਹਾਂ, ਫੋਟੋ ਕਰਤੀ।
ਆ ਲੈ, ਉਹ ਚੱਲ ਪਈ।
ਚਲੋ ਤੁਸੀਂ
ਲੈ ਵੀਰੇ ਦਾ ਗਿਫਟ ਲੈ ਗਏ।
ਆ ਜਾਓ ਮਾਤੇ, ਇਹ ਗਲਤ ਗੱਲਾਂ ਆ।
ਜੋਤ ਕੈਮਰਾ। ਨਹੀਂ ਨਹੀਂ, ਸਾਹਮਣੇ।
ਇਹ ਤਾਂ ਜ਼ੂਮ ਕਰਕੇ ਲਿਆ ਜਾਵੇ ਸੀ। ਮੋਦੀ ਕਿੱਥੇ ਗਈ?
ਅਭੀ ਬਾਤ
ਮੋਦੀ ਵੀ ਚਾਹ ਨਾਲ ਉੱਥੇ ਖੜ। ਜੋ ਤੂੰ ਕਰ ਲੈ ਓਪਨ।
ਉਹ ਫੁੱਫੂ ਨੂੰ ਕਹਿ ਦੇ,
ਫੁੱਫੂ ਨੂੰ ਕਹਿ ਦੇ।
ਉਹ ਫੜਾ ਦੇ ਨਾ ਬਾਈ ਨੂੰ, ਫੜਾ ਦੇ।
ਆ ਲੈ, ਆ ਲੈ ਫੜ, ਅਭੀ ਤਾਂ ਫੜਿਓ।
ਫੋਟੋ ਕਰਵਾਉਣੀ ਲੈ, ਮੈਨੂੰ ਫੜਾ ਦਿਓ ਇੱਕ।
ਫੋਟੋ ਕਰ।
ਸਾਹਮਣੇ।
ਹੋ ਗਈ।
ਹਾਂਜੀ।
Thank you.
ਹੋਰ ਪਾਪੇ ਦਾ ਫੋਨ ਆਇਆ ਸੀ ਕਹਿੰਦਾ ਤੁਸੀਂ ਗਿਫਟ ਇੱਥੇ ਤੁਸੀਂ ਦੇਖੋ।
ਹਾਂ, ਮੈਨੂੰ ਕੋਈ ਹੈਪੀ ਬਰਥਡੇ ਨਹੀਂ ਕਿਹਾ ਫਿਰ ਹੈ।
ਚਲੋ ਸਾਹਮਣੇ ਖੜ ਕੇ ਇੱਕ ਵਾਰੀ ਫੋਟੋ ਕਰਾ ਲਓ ਜੀ।
ਇੱਕ ਮੋਦੀ ਸਿੱਧੇ ਕਰੋ ਫੋਟੋ। ਆਏ ਫੋਟੋ।
ਸਾਹਮਣੇ ਜੀ।
ਕੌਣ ਰਹਿ ਗਿਆ?
ਅਸੀਂ ਰਹਿ ਗਏ।
ਆ ਜਾਓ। ਅੱਛਾ ਜੀ, thank you.
ਉਹ ਇੱਥੇ ਫੋਟੋ ਕਰ ਲਓ, ਨਹੀਂ ਤਾਂ ਬਾਈ ਨੂੰ ਫੜਾ ਦੇ।
ਤੁਸੀਂ ਖਾਣਾ ਜੀ? ਲਓ।
ਮੈਂ ਬਾਅਦ ਚੋਂ ਆ ਜਾਊਂਗੀ।
ਅੱਛਾ, ਮੈਨੂੰ ਖਵਾਉਣਾ? ਲੈ ਮੇਰਾ ਪੁੱਤ, ਲੈ ਖਵਾ ਆ ਲੈ। Thank you.
ਹੋਰ ਪਾਪੇ ਦਾ ਫੋਨ ਆਇਆ ਬਾਅਦ ਚੋਂ।
ਆਪਾਂ ਤਾਂ ਗੁੱਸੇ ਆ, ਪਹਿਲਾਂ ਲੈ ਕੇ ਆਓ, ਪਹਿਲਾਂ ਜਾ ਕੇ।
ਨਹੀਂ, ਅਸੀਂ ਉਹਨਾਂ ਟਾਈਮ ਆ ਸਾਥ ਦਿੰਦੇ ਨਾ।
Thank you.
ਇਹ ਨਹੀਂ ਨਿਕਲਦਾ ਪੁੱਤ।
ਬਾਅਦ ਕੱਢ ਕੇ ਦੇਣਾ ਤੈਨੂੰ ਮੈਂ ਲੈ ਦੇਣਾ ਖਰਚਾ।
ਤਕਦੀਰ ਇੱਧਰ ਆ।
ਗਿਟਾਰ ਲੈਣਾ
ਫੋਟੋ ਕੌਣ ਖਿੱਚਦਾ ਸਾਡੀ? ਆ ਜਾਓ ਤੁਸੀਂ, ਮੈਂ ਮੈਂ ਆ
ਉਹ ਬਾਈ ਨੂੰ ਬੇਅੰਤ ਨੂੰ ਫੜਾ ਦੇ ਮੈਨੂੰ।
ਉਹਨੇ ਪੱਕਾ ਫਿਕਸ ਕੀਤਾ ਆ।
ਆ ਮੇਰਾ ਹੁਣ ਲਾਈਵ ਬੰਦ ਕਰਤਾ ਸੀ। ਮੋਦੀਪੁਰੇ ਆ ਜਾਓ ਤੁਸੀਂ।
ਫੋਟੋ ਸਮਾਈਲ ਤਾਂ ਕਰ ਲੋ, ਖੋਲੋ ਕੇ ਤਾਂ ਹੱਸ ਲੋ।
ਹਾਏ ਹਾਏ, ਖੜ ਜਾਓ ਇੱਕ ਮਿੰਟ, ਸਬਰ ਕਰ ਲਿਆ ਕਰੋ।
ਉਧਰ ਦੇਖੋ ਬਈ। ਚਲੋ
ਚਲੋ ਜੀ।
ਜੋਤੇ ਆ ਜਾ, ਹੁਣ ਕਰਾ ਲਾ, ਆ ਜਾ।
ਦੀਦੀ ਚੱਲੇ ਸਾਡੇ। ਦੀਦੀ, ਤੁਸੀਂ ਨਾ ਜਾਓ।
ਠੀਕ ਹੈ ਦੀਦੀ।
ਮੈਨੂੰ ਚੱਲ।
ਲੈ। ਉਹ ਨੱਪਿਆ ਹੀ ਸੀ ਅਜੇ ਪਤਾ। ਕਾਸ਼ ਲਾਲੀ ਨੂੰ ਛੁੱਟੀ ਹੁੰਦੀ। ਮਾਸਟਰ ਮਾਸਟਰ ਜੀ ਦੀ ਤਾਂ ਕਰਾ ਲਈ ਮੈਂ।
ਸਾਡਾ ਵੀ ਅਜੀਬ ਜਿਹਾ ਹੋਈ ਜਾਂਦਾ।
ਹਾਂ, ਉਹ ਮਾਸਟਰ ਜੀ ਦੀ ਤਾਂ ਕਰਾ ਲਈ ਸੀ।
ਨਹੀਂ ਨਹੀਂ, ਇਸ ਇਸ ਗੱਲ ਦੀ ਬਹੁਤ ਬਹੁਤ ਧੰਨਵਾਦ।
ਇਹ ਬੂਟ ਤਾਂ ਬਦਲ ਲਾ।
ਮੈਂ ਕਿਹਾ ਉਹ ਲੈ ਜਾਓ ਦੂਜੀ।
ਵੱਡੀ ਲੈ ਜਾਓ। ਨਹੀਂ ਜੇ ਲੇਟ ਲੂਟ ਹੋ ਗਏ ਫਿਰ ਤੁਹਾਨੂੰ ਨਹੀਂ ਚਾਹੀਦੀ ਗੀ ਗੱਡੀ।
ਮੈਂ ਗੇੜੇ ਲਾ ਲੂੰ, ਉਹ ਦੂਜੀ ਗੱਡੀ ਵੀ ਹੈਗੀ ਆ ਤੇਰੀ ਢਾਈ ਦੀ ਉਹ ਆ। ਮੈਂ ਉਹ ਛੇਤੀ ਚੱਲੂਗੇ।
ਕਿੱਦਾਂ? ਮਾਸਟਰ ਜੀ ਦੀ ਤਾਂ ਕਰਾ ਲਈ ਛੁੱਟੀ। ਬਹਿਨਾ ਮੇਰੇ ਰਾਖੀ ਕੇ ਬੰਧਨ ਕੋ ਨੀ।
ਰਾਖੀ ਕੇ ਇੱਕ ਰੀਲ ਤਾਂ ਬਣਾ ਲਓ ਸਾਡੀ, ਸਾਡੀ ਰੀਲ ਬਣਾ ਕੇ ਦੇ।
ਆ ਪਿੱਛੇ ਹੋ ਜਾਓ। ਹਾਏ ਹਾਏ, ਭਈਆ ਨੇ ਤਾਂ ਭਈਆ ਨੇ ਤਾਂ ਬਹਿਨਾ ਥੱਲੇ ਹੀ ਦੇ ਦੇਣੀ ਅਸੀਂ।
ਹਸਪਤਾਲ ਹਸਪਤਾਲ ਵਾਲਿਆਂ ਨੇ ਕਹਿਣਾ ਅਸੀਂ ਨਰਸ ਸੱਦੀ ਸੀ, ਮਰੀਜ਼ ਨਹੀਂ।
ਭਈਆ।
ਸਾਡੀ ਰੀਲ ਬਣਾ।
ਚੰਗਾ, ਧਿਆਨ ਰੱਖਿਆ।
ਠੀਕ ਹੈ, ਜਾ ਕੇ ਫੋਨ ਕਰ, ਮੈਸੇਜ ਕਰ।
ਲਾਲੀ, ਖਿਆਲ ਨਾਲ ਜਾਈ ਤੇ ਤੁਰ ਪਹੁੰਚ ਕੇ ਫੋਨ।
ਮੇਰੇ ਪੇਜ ਤੋਂ ਕਲੈਬ ਐਕਸੈਪਟ ਕਰ ਲਿਓ।
ਚਲੋ ਭਾਈ, ਲਾਲੀ ਚੱਲੀ ਆ ਹੁਣ, ਤੁਸੀਂ ਮਿਲ ਲਓ।
ਆ ਸਾਡੀ ਵੀ ਰੀਲ, ਮੇਰੀ ਵੀ ਵਿੱਚ ਹੀ ਬਣਾ ਲੈ, ਤੁਹਾਡੀ ਰੀਲ ਬਣਾ।
ਆ ਰੀਲ ਹੀ ਆ, ਰੀਲ ਹੀ ਆ। ਓਏ, ਇਹ ਚੋਂ ਕੱਟ ਲਾਂਗੇ। ਆ ਦੇਖ ਲਓ ਭਾਈ, ਆ ਆ ਆ ਆ ਕੁਛ ਆ ਕੁਛ ਹੁੰਦਾ ਹੈ ਇੱਥੇ। ਜਿਹੜੀਆਂ ਰੀਲਾਂ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਉਹ ਇਸ ਤਰੀਕੇ ਨਾਲ ਬਣਾਈਆਂ ਜਾਂਦੀਆਂ ਨੇ।
ਹੁਣ ਕਹਿਣਾ ਵੱਡੀ ਨਨਾਣ ਨਾਲ ਫਰਕ ਕਰਦੀ ਆ।
ਵੱਡੀ ਨਨਾਣ ਉੱਪਰ ਛੱਡ ਜਾਂਦੀ।
ਵੱਡੀ ਨਨਾਣ ਸਮਰ ਦੁੱਧ ਚੁੰਗਦਾ ਪਿਆ।
ਚਲੋ ਠੀਕ ਹੈ ਫਿਰ, ਹਾਂ।
ਰੋਟੀ ਖਾ ਲਈ, ਠੀਕ।
ਠੀਕ ਹੈ ਭਾਜੀ।
ਚੰਗਾ, ਖਿਆਲ ਨਾਲ ਜਾਇਓ। ਹਾਂ,
ਚੌਵੀ ਤਰੀਕ ਨੂੰ।
ਟਾਈਮ ਨਾਲ ਆ ਜਿਓ।
ਹਾਂ ਬਈ, ਇਦੋਂ ਬਾਅਦ ਹਨੇਰਾ ਤਾਂ ਹੁੰਦਾ ਨਹੀਂ।
ਨਹੀਂ, ਖਿੱਚ ਕੇ ਗੱਡੀ ਮਾੜਾ ਛੇਤੀ ਆ ਜਿਓ, ਅਸੀਂ ਇੱਥੇ ਵੇਟ ਕਰਾਂਗੇ। ਨਹੀਂ, ਅਸੀਂ ਇੱਥੇ ਵੇਟ ਕਰਾਂਗੇ, ਆ ਜਿਓ।
ਆ ਗਏ ਬਸ।
ਹੈ ਰੋਟੀ ਪਾਣੀ ਇਕੱਠੇ ਬਾ ਠੀਕ, ਜਾਓ ਫਿਰ, ਜਾਓ ਜਾਓ।
ਜਾਣਾ ਨਹੀਂ ਕਰਨਾ ਸੀ, ਕਿਹੜਾ ਉੱਥੇ ਖੜਨਾ।
ਓਏ ਦੇਖਿਓ ਪਿੱਛੇ ਪਿੱਛੇ।
ਟਾਈਮ ਨਾਲ ਆ ਜਾਓ।
ਇੱਕ ਤਾਂ ਫੜਨੀਆਂ ਬਹੁਤ ਔਖੀਆਂ। ਹੁਣ ਰੋਵੋ, ਹੁਣ ਰੋਵੋ, ਗੱਡੀ ਗਈ।
ਦੰਦ ਨਿਕਲ ਉਹ ਚੋਦੇ ਸ਼ੀਸ਼ਾ ਖਲਾ ਕੇ ਉੱਤੇ ਮੂੰਹ ਤੇ ਖੰਘ ਦਾ ਦੇ, ਕਹਿੰਦੇ ਬਾਏ ਬਾਏ।
ਆ ਲੈ ਫੜ ਕੁੜੀਏ ਤੇਰਾ ਫੋਨ।
ਬੈਟਰੀਆਂ ਸਾਡੀਆਂ ਹੁਣ ਇੰਨੀਆਂ ਲੋ ਹੋਈਆਂ ਪਈਆਂ ਨਾ। ਅੱਜ ਦੀਆਂ ਆਊਟਫਿੱਟਾਂ ਦੇ ਲਓ ਸਾਡੀਆਂ, ਦਿਖਾਉਣ ਦਾ ਵੀ ਨਹੀਂ ਟਾਈਮ ਲੱਗਾ। ਲਾਲੀ ਨੂੰ ਛੱਡ ਕੇ ਮੈਂ ਕਿਤੇ ਬੇਅੰਤ ਬਾਈ, ਇਹਨਾਂ ਦੀਆਂ ਤੁਹਾਡੀਆਂ ਇੱਕੋ ਜਿਹੀਆਂ ਕਾਹਦੇ ਲੱਗ ਰਹੀਆਂ? ਥੋੜਾ ਜਿਹਾ ਹੀ ਫਰਕ ਆ ਨਾ। ਛੱਡਿਆ ਏ? ਚੜ ਗਈ ਸੀ ਬੱਸੇ।
ਦੋ ਦੋ ਗਾਲਾਂ ਦੇ ਤਾਂ ਤੁਰਨਾ।
ਚਲੋ।
ਪਰ ਤੁਹਾਨੂੰ ਜੇ ਹਿਸਾਬ ਨਾਲ ਉਹ ਹਿਸਾਬ ਨਾਲ ਨਾ।
ਪਹਿਲਾਂ ਤਾਂ ਹੁਣ ਜਿਵੇਂ ਅਸੀਂ ਸੋਚਦੇ ਸੀ ਵੀ ਫਗਵਾੜੇ ਨੂੰ ਜਾਈਏ, ਮੇਨ ਜੀਟੀ ਰੋਡ ਹੀ, ਫੇਰ ਉਹ ਮੈਂ ਕਿਹਾ ਬਾਲੀ ਵਾਟ ਹੈ।
ਨਾ ਨਾ, ਬਾਹਲਾ ਦੂਰ ਆ। ਹਾਂ,
ਜੀਜਾ ਜਿੱਤਦਾ ਕਿ ਸਾਲਾ ਜਿੱਤਦਾ?
ਪਤਾ ਕਿੱਦਾਂ ਉਰਿਓ ਨਾ ਇੱਥੋਂ ਦੂਏ ਤੋਂ ਕੋਈ ਵੀ ਨਹੀਂ
ਹੁਣ ਜਿੱਤਿਆ ਕੌਣ?
ਹਾਂ ਤੇ
ਹਜੇ ਤਾਂ ਕੋਈ ਉਹ ਫੜ ਕੇ ਰਾਹੋਂ
ਪਰ ਉਹ ਫੇ ਮੈਂ ਇਹ ਚੱਕਰ 'ਚ ਚੱਲ ਗਿਆ ਨਾ, ਕਿਉਂਕਿ ਮੈਨੂੰ ਜਿਹੜਾ ਤੁਸੀਂ ਪਿੰਡਾਂ ਵਾਲਾ ਰਾਹ ਬਰਨਾ
ਕੌਣ ਲੱਗਦਾ ਜਿੱਤੂਗਾ?
ਮੈਂ ਇੱਕ ਨੰਬਰ ਜ਼ਿਆਦਾ
ਗਾੜ ਉਹਦੇ ਵਿੱਚ ਜਾਂਦੇ ਹੋ ਤੁਸੀਂ ਭੂਆ ਕੇ ਨਾਲ,
ਜ਼ਿਆਦੇ ਨਹੀਂ।
ਬਲੌਗ ਦੇਖਦਾ ਤੇਜਿੰਦਰ ਵੀਰਾ।
ਉਹ ਨਹੀਂ ਮੈਨੂੰ ਪਤਾ।
ਵਾਹ,
ਉਹ ਫਿਰ ਮੈਂ ਕਿਹਾ ਵੀ ਨਵੇਂ ਸ਼ਹਿਰ ਦੇ।
ਨੰਬਰ ਇੱਧਰ ਨਾ ਕਟਾ ਲਿਓ ਨਾ ਆਪਣੇ। ਆ ਪਹਿਲਾਂ ਮੈਨੂੰ ਉਹ ਭੇਜ ਕਲਿੱਪ ਵੀਰੇ,
ਹਾਂ ਪੁੱਤ, ਕਰੰਟ ਲੱਗ ਜੂ ਅੰਦਰ ਜਾ ਕੇ।
ਕਿਹੜੀ?
ਜਦੋਂ ਦੀਦੀ ਦੀਦੀ ਜਾਂਦੀ ਸੀ ਲਾਲੀ।
ਉਹ ਮੇਰੇ ਕੋਲ ਉਹ I will send you.
ਹਾਂ ਦੇ ਆ। I will also send you.
Okay done, okay done. ਆਪਣੀ ਡੀਲ ਹੋ ਗਈ ਹੁਣ।
Deal done.
ਆਪਾਂ ਵਧੀਆ ਨਾ।
ਹਾਂ, ਕੇਕ ਮਾਰਿਆ ਥੱਲੇ।